ਉਹਨਾਂ ਦੀ ਟੀਮ ਖੇਡੇਗੀ। ਇਹ ਵੱਡੀ ਟੀਮ ਬਣਦੀ ਹੈ ਪੰਜਾਬ ਦੇ ਵੱਡੇ ਮੇਲਿਆਂ ਦੇ ਉੱਤੇ।
ਸਟੇਜ ਦੇ ਸੱਜੇ ਹੱਥ ਜਿਹੜੀ ਹੈ ਮਾਤਾ ਪੰਜਾਬ ਕੌਰ ਕਬੱਡੀ ਕਲੱਬ ਨੰਗਲ ਅੰਬੀਆਂ, ਪਹਿਲੀ ਕਬੱਡੀ ਪੈਣ ਜਾ ਰਹੀ ਹੈ। ਸਾਡੇ ਬਾਈ ਬਿੱਲਾ ਸੁਲਤਾਨਪੁਰ ਤੇ ਜੋਨ ਗੋਤਰੇ ਹੋਣੀਂ ਕਹਿੰਦੇ ਵੀ 500 ਦੀ ਪਹਿਲੀ ਕਬੱਡੀ ਜਿਹੜੀ ਹੈ ਉਹ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ ਮਹਿਮਦ ਵਾਲੀ ਜੋਤੇ ਦੀ। ਉਹ ਦੂਸਰੇ ਪਾਸੇ ਵੇਖੀਏ, ਫੜਦੀ ਹੋਈ ਗਿੱਟੇ ਦੀ ਪਕੜ, ਸੀਮਾ ਪੱਤੜਾਂ ਵਾਲਾ ਕਰੂ ਕਮਾਲ ਤੇ ਜੋਤਾ ਮਹਿਮਦਵਾਲ ਪਹਿਲੀ ਰੇਡ ਦੇ ਉੱਤੇ ਮੇਰੇ ਵੀਰੋ। ਇਹ 1.5 ਅੰਕ ਜਿਹੜਾ ਹੈ ਵੇ ਪਲੈਂਟੀ ਨਿਊਜ਼ੀਲੈਂਡ ਦੀ ਸ਼ਹਿਰ।
ਮੋਨੂ ਇਟਲੀ ਕਹਿੰਦਾ, ਇੰਦਰਪਾਲ ਬਾਜਵਾ ਜੀ ਨੋਟ ਕਰ ਲਓ, ਹੰਬੇ ਦੀਪ ਦੂਰ ਜੀ ਦੀਆਂ ਦੋ ਕਬੱਡੀਆਂ 1100 ਦੀਆਂ ਹੋਣਗੀਆਂ। ਆ ਛੋਟਾ ਗੁਰਦਿੱਤ ਕਿਸ਼ਨਗੜ੍ਹ ਦੀ ਧਰਤੀ ਦਾ, ਇੱਕ ਸਫਲ ਹੋ ਗਈ ਏ ਤੇ ਪੁਆਇੰਟ ਜਿਹੜਾ ਰੇਡਰ ਦੇ ਖਾਤੇ ਲਗਾਇਆ। ਲਾਲਪੁਰੀਆ ਬੁਲਟ ਆ ਗਿਆ, ਚੱਕ ਬਾਈ ਤੇ ਕਰ ਕਰ ਖੇਡ ਮੈਦਾਨ ਦੇ
ਉਹ ਕਹਿੰਦੇ ਬੁਲਟ, ਬੁਲਟ, ਬੁਲਟ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ ਕਿ ਜਿਗਰ ਦਾ ਦਰਦ ਬੁਰਾ, ਸ਼ਾਹਾਂ ਦਾ ਕਰਜ਼ ਬੁਰਾ ਤੇ ਮਿੱਤਰਾਂ ਦੇ ਗਲ ਤੇ ਜੋ ਹੱਥ ਧਰਦਾ, ਉਹ ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ, ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ। ਕਬੱਡੀ ਪੈਂਦੀ ਵੱਡੇ ਬਾਈ ਲਵੂ ਚੀਮੇ ਦੀ।
1100 ਰੁਪਏ ਕੱਢ ਕੇ ਰੱਖੋ, ਬੜੀ ਬੋਲਦੀ ਹੈ। ਲਵੂ ਚੀਮਾ ਕਹਿੰਦੇ ਕਬੱਡੀ ਪਾ ਰਿਹਾ। ਮਾਤਾ ਪੰਜਾਬ ਕੌਰ ਕਬੱਡੀ ਨੂੰ ਨੰਗਲ ਅੰਬੀਆਂ ਸ਼ਾਹਕੋਟ ਲਾਇਨ ਦੀ ਟੀਮ ਖੇਡਦੀ ਇੱਕ ਪਾਸੇ ਤੇ ਦੂਜੇ ਪਾਸੇ ਕਹਿੰਦੇ ਵੇ ਪਲੈਂਟੀ ਨਿਊਜ਼ੀਲੈਂਡ, ਪਰ ਉਧਰਲੇ ਪਾਸੇ ਮਾਧੋਪੁਰੀਏ ਗੁਰਦੀਪ ਨੇ ਕਹਿੰਦੇ ਜੱਫਾ ਲਾ ਦਿੱਤਾ। ਆ ਮੁੰਡਾ ਐਸ ਸਾਲ ਚਿੱਤਬਾਲ ਚਿੱਟੀ, ਉਧਰ ਬਾਬਾ ਗੋਬਿੰਦ ਸਿੰਘ।
ਗੁਰਜੀਤ ਕਹਿੰਦਾ ਜੱਗੂ ਹਾਕਮ ਵਾਲੀਏ ਦਾ ਜੱਫੇ ਦਾ 1000 ਕਰ ਦੇ, ਦੇ ਦੇ 1000। ਉਹ ਜੱਗੂ ਹਾਕਮ ਵਾਲੀਏ ਨੂੰ ਮਨਜੀਤ ਫਰਾਂਸ ਵੱਲੋਂ। ਉਧਰ ਕਹਿੰਦੇ ਦੀਪਾ ਮਠੱਡੇ ਬਾਈ ਹੁਣੀਂ ਲਾਈਵ ਜੁੜ ਕੇ ਬੈਠੇ ਆ, ਕਹਿੰਦੇ ਵੀ ਵਾਹਿਗੁਰੂ ਸੀਚੇਵਾਲ ਦੇ ਤਿੰਨ ਜੱਫੇ 5000 ਦੇ ਹੋਣਗੇ।
ਮਠੱਡਾ ਕਹਿੰਦਾ ਵਾਹਿਗੁਰੂ ਸੀਚੇ ਵਾਲੀਏ ਦੇ ਆਹ ਕਹਿੰਦੇ ਤਿੰਨ ਜੱਫੇ 5000 ਦੇ ਹੋਣਗੇ। ਵੱਡਾ ਧਰਮ ਆ ਮੁੰਡਾ ਨਿੱਕਾ ਲਦੌਰ ਪਿੰਡ ਦਾ, ਨਿਊਜ਼ੀਲੈਂਡ ਦੀ ਧਰਤੀ ਤੇ ਬੜਾ ਸੋਹਣਾ ਉਹ ਜੱਫੇ ਨਾਲ ਕਹਿੰਦੇ ਰੇਡਾਂ ਪਾ ਗਿਆ। ਪਰ ਇਧਰਲੇ ਪਾਸੇ ਸੰਦੀਪ ਲੱਲੀਆਂ ਦਾ ਪੇਂਡੂ ਬਿੱਲੀ ਲੱਲੀਆਂ ਵੱਡੀ ਗੱਡੀ ਨਾਲ ਮਾਨ ਸਨਮਾਨ ਹੋਣਾ 28 ਜਨਵਰੀ ਨੂੰ, ਪਰ ਪੁਆਇੰਟ ਰੇਡਰ ਦੇ ਖਾਤੇ ਰਹਾ ਸਾਹਿਲ ਚੱਕ ਕਲਾਂ ਵਾਲਾ।
ਸਾਹਿਲ ਦੀ ਕਬੱਡੀ ਪੈਂਦੀ ਹੋਈ। ਇੱਧਰ ਬਾਈ ਮੋਂਟੀ ਹੁਣੀਂ, ਬਾਈ ਅਮਨ ਹੁਣੀਂ, ਬਾਈ ਗੋਰੇ ਹੁਣੀਂ, ਬਾਈ ਕਾਲੇ ਹੁਣੀਂ, ਬਾਈ ਲੱਭੇ ਹੁਣੀਂ, ਬਾਈ ਰਾਜ ਹੁਣੀਂ ਅਮਰੀਕਾ ਵਾਲੇ ਭਰਾ ਪੁੱਜੇ ਨੇ, ਇਹਨਾਂ ਦਾ ਵੀ ਧੰਨਵਾਦ। ਚੱਕ ਕਲਾਂ ਵਾਲੇ ਸਾਹਿਲ ਦੀ ਕਬੱਡੀ ਪੈਂਦੀ ਹੋਈ ਕਿ ਅੰਦਰ ਫੇਰ ਕੱਚ ਨਾ ਹੋਵੇ, ਗੈਰ ਦਾ ਦੱਸਿਆ ਸੱਚ ਨਾ ਹੋਵੇ, ਮੌਤ ਤੇ ਵਾਅਦਾ ਕੋਈ ਨਹੀਂ ਭੁੱਲਦਾ, ਬੰਦਾ ਨਸਲੋਂ ਖੱਚ ਨਾ ਹੋਵੇ, ਮੌਤ ਤੇ ਵਾਅਦਾ ਕੋਈ ਨਹੀਂ ਭੁੱਲਦਾ, ਬੰਦਾ ਨਸਲੋਂ ਖੱਚ ਨਾ ਹੋਵੇ। ਨੰਬਰ ਦੱਸਿਓ ਰੈਫਰੀ
ਸਾਹਿਬ। ਗੁਰਵੰਦਰ ਸਿੰਘ ਜੀ ਮਹਿੰਦੀਪੁਰ ਵਾਲੇ ਪੁੱਜ ਚੁੱਕੇ ਨੇ ਤੇ ਉਧਰ ਜੌਨ ਗੋਜਾ ਦੱਸੇ ਬੁਲਟ ਦੀਆਂ ਤਿੰਨ ਕਬੱਡੀਆਂ ਕਹਿੰਦੇ ਉਹਨੂੰ ਬੱਗੇ ਕੋਲ ਲਾਂਚ ਕਰਾਓ, ਬੜੀ ਬੇਨਤੀ ਹੈ। ਪਹਿਲਾ ਸਰਪੰਚ ਸਟਾਫ ਕਰਾਇਆ ਹੋਇਆ ਦੀਪ ਦਬੁਰਜੀ ਵਾਲਿਆ, ਨੰਬਰ ਹੋਲਡ ਆਹ ਨੰਬਰ ਜਿਹੜਾ ਹੋਲਡ ਕੀਤਾ ਗਿਆ, ਜਿਹੜੀ ਸਾਹਿਲ ਨੇ ਕਬੱਡੀ ਪਾਈ ਹੈ। ਅੰਬੇ ਭਾਜੀ ਬਾਲੋਂ ਵਾਲੇ ਨੋਟ ਰੱਖਿਓ, ਦੀਪ ਦੀਆਂ ਦੋ ਕਬੱਡੀਆਂ 1100 ਦੀ, ਇੱਕ ਬਾਕੀ ਆ।
ਤੇ ਉਧਰ ਰਮਨ ਸਰਪੰਚ, ਰਮਨ ਸਲਾਰੀਆ ਸਰਪੰਚ ਕਹਿੰਦਾ ਵੀ ਜੱਗੂ ਹਾਕਮ ਵਾਲੀਏ ਦਾ ਹਰ ਜੱਫਾ 1000 ਰੁਪਏ ਦਾ ਹੋਵੇਗਾ। ਹੁਣ ਦੱਸਿਓ ਚਿੱਪ ਸਾਹਿਬ ਵੀ ਕਿਹੜੇ ਕਿਹੜੇ ਕਿੰਨੇ ਕਿੰਨੇ ਲਾਈ ਜਾਂਦੇ ਆ। ਬੁਲਟ ਦੀਆਂ ਤਿੰਨ ਕਬੱਡੀਆਂ, ਜੋਨ ਕੋਤਰਾ, ਮਨਜੀਤ ਫਰਾਸ ਤੇ ਬਿੱਲਾ ਸ਼ਤਾਬਕੋਟ ਵੱਲੋਂ।
ਲਓ ਇਧਰਲੇ ਪਾਸੇ ਕਹਿੰਦੇ 1100 ਦੀ ਦੂਜੀ ਚੱਲੀ ਓ। ਮੋਨੂ ਇਟਲੀ, ਮਾਝੇ ਦਾ ਬੱਬਰ ਸ਼ੇਰ, ਮਾਝੇ ਦਾ ਬੁਝਾਰ, ਅਕਸ਼ਰਾਂ ਵਾਲੀ ਮਸ਼ੀਨ ਕਹਿੰਦੇ ਕਬੱਡੀ ਪਾ ਰਹੀ ਹੈ। 1100 ਦੀ ਦੂਜੀ, ਜੇ ਜਾਫੀ ਜੱਫਾ ਲਾ ਗਿਆ, ਉਹ ਜਾਫੀ ਦਿੱਤਾ ਜਾਣਾ। ਪਰ ਮਾਧੋਪੁਰੀਆ ਗੁਰਦੀਪ ਕਿੱਥੋਂ ਚੱਲ ਕੇ ਆਇਆ, ਜਿੱਥੇ ਦੀ ਲਵਲੀ ਯੂਨੀਵਰਸਿਟੀ, ਜਿੱਥੇ ਦੀ ਹਵੇਲੀ ਬੜੀ
ਲੈ ਵੀ ਡਿੰਪਲ, ਆ ਬੁਲਟ ਦੀਆਂ ਦੋ ਕਬੱਡੀਆਂ 1000 ਦੀਆਂ ਜੋਨ ਕੋਤਰਾ, ਮਨਜੀਤ ਫਰਾਸ, ਬਿੱਲਾ ਸ਼ਤਾਬਕੋਟ ਵੱਲੋਂ। ਤੇ ਇਧਰ ਸ਼ੇਖਰ ਅਮਰੀਕਾ ਵਾਲਾ ਕਹਿੰਦਾ 1000 ਮੇਰਾ ਪਾ ਦੇ, ਉਹ 2000 ਦੀਆਂ ਦੋ ਪੈਣਗੀਆਂ। ਤੇ ਪਹਿਲੀ ਪੈਂਦੀ ਹੈ ਖੀਰਾਂ ਵਾਲੀ ਦਾ ਬੁਲਟ ਤੇ ਜੱਗੂ ਆ ਟੱਕਰ ਵੱਡੀ ਵੱਡੀ ਸੋਨਾ ਦੀ।
ਪਰ ਤਰਸੇਮ ਸਿੰਘ ਭੰਡਾਲ ਦਾ ਪੋਤਾ ਨਹੀਂ ਬਣਦਾ। ਬਾਗੜਿਆਂ ਦੀ ਚੈਂਪੀਅਨਸ਼ਿਪ ਤੋਂ ਦੋ ਵਾਰੀ ਬੈਸਟ ਰੇਡਰ, ਦੇਵਰਾਂ ਦੇ ਕੱਪ 'ਚ ਥਾਰ ਤੇ ਇਸ ਸਾਲ ਐਲਾਨ ਕਰ ਦਿੱਤਾ ਡੀਆਈ ਦੇ ਕੋਲ, ਜਿਹੜੇ ਕੋਲ ਦੇ ਪ੍ਰਮੋਟਰਾਂ ਨੇ ਔਰ ਕੈਲੀਫੋਰਨੀਆ ਦੇ ਪ੍ਰਮੋਟਰਾਂ ਨੇ, ਔਰ ਥਾਰ ਗੱਡੀ ਦਿੱਤੀ ਜਾਣੀ ਹੈ। ਲਵੂ ਚੀਮਾ ਕਹਿੰਦੇ ਕਬੱਡੀ ਪਾ ਰਿਹਾ। ਅੰਬਿਆ, 1100 ਆ ਗਿਆ, ਨੋਟ ਰੱਖੀਂ ਦੀਪ ਦਾ। ਪਰ ਇਧਰਲੇ ਪਾਸੇ ਬੱਲੇ ਬੱਲੇ ਬੱਲੇ, ਗੁਰਦਿੱਤ, ਗੁਰਦਿੱਤ ਲਾਲਪੁਰੀਆ ਚੱਕ ਲਿਆ ਬਾਈ।
ਛੋਟਾ ਗੁਰਦਿੱਤਾ, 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 ਬੱਲੇ ਬੱਲੇ ਬੱਲੇ, ਲਵੂ ਚੀਮਾ ਚੱਕੇ ਜਾਮ ਕਿ ਕਰਨੀ ਸ਼ਰਮੇ ਛੋਟੇ ਵੀਰਾਂ ਰਹੀ ਸ਼ਰਾਬੀਆਂ ਦੀ, ਉਹ ਵੇਖ ਪਟਾਕੇ ਪੈਂਦੇ ਕੋਟੀ। ਕਬੱਡੀ ਖੇਡ ਪੰਜਾਬੀਆਂ ਦੀ। ਮਨਜੀਤ ਫਰਾਸ ਕਹਿੰਦਾ ਦੇ ਗੁਰਦਿੱਤੇ ਨੂੰ 500 ਆ ਜੱਫੇ ਦੇ ਮੇਰੇ ਵੀਰੋ, ਆ ਸਿਰਾ ਕਰਵਾ ਦਿੱਤਾ।
ਉਧਰਲੇ ਪਾਸੇ ਬਿੱਲੀ ਬਿੱਲੀ, ਲੱਲੀਆਂ ਵਾਲਾ, ਲੱਲੀਆਂ ਵਾਲਾ, ਲੱਲੀਆਂ ਵਾਲਾ।
ਵੇਖ, 21ਆਂ ਦੀ 31 ਮੋੜ ਦਿੱਤੀ ਆ।
ਜੇ 21 ਪਾਉਣ ਤਾਂ 31 ਪਾਉਣੀ ਪੈਂਦੀ ਏ।
ਦੁਨੀਆ ਮੰਨਦੀ ਨਹੀਂ, ਦੁਨੀਆ ਮਨਾਉਣੀ ਪੈਂਦੀ
ਏ। ਪੈਂਦੀ ਏ। ਇਹ ਸੰਦੀਪ ਲੱਲੀਆਂ ਦਾ ਪੇਂਡੂ ਏ। ਵੱਡਾ ਮੈਚ ਖੇਡਿਆ ਜਾ ਰਿਹਾ ਵੱਡੇ ਜੱਫੇ ਨੂੰ। ਪਰੇਸ਼ ਫੌਜੀ ਵੱਲੋਂ, ਨਾਲ ਕਹਿੰਦੇ ਲੱਕੀ ਵੱਲੋਂ, ਪਰ ਉਧਰਲੇ ਪਾਸੇ ਵੇਖ, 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਓ ਕਹਿੰਦੇ ਦੀਪ ਠੱਡਾ, ਸਾਡਾ ਭਰਾ ਕਹਿੰਦੇ ਵਾਹਿਗੁਰੂ ਸੀਚੇ ਵਾਲੇ ਦੇ ਤਿੰਨ ਜੱਫੇ 5000 ਦੇ।
ਚੱਲ ਵੀ ਸ਼ਰਮੇ, ਪਾ ਕਬੱਡੀ ਨੌਜਵਾਨਾਂ, ਇਧਰ ਕਬੱਡੀ ਫੇਰ ਖੇਡ ਮੈਦਾਨ ਦੇ ਅੰਦਰ। ਜੱਗੂ ਲਾ ਜੱਫਾ ਔਰ ਰਮਨ ਸਰਪੰਚ ਕਹਿੰਦਾ 1000 ਦਾ ਜੱਫਾ ਮੇਰੇ ਵੱਲੋਂ ਹੋਵੇਗਾ, ਪਰ ਇਧਰ ਲੱਲੀਆਂ ਵਾਲਾ, ਲੱਲੀਆਂ ਵਾਲਾ ਘੋੜੇ ਤੇ ਬਹਿਣ ਨੂੰ ਫਿਰਦਾ ਵੱਡੇ ਬਾਈ।
ਅੱਜ ਘੋੜੇ ਤੇ ਕਿਹਨੇ ਬਹਿਣਾ, ਸ਼ਾਮ ਟੈਟੂ ਕਿਹਨੇ ਆਉਣਾ, ਰਣਜੀਤ ਸਰੰਗਾ ਜੀ, ਉਹ ਤਾਂ ਸਮਾਂ ਦੱਸੇਗਾ। ਉਹ ਪਿਛਲੀ ਕਬੱਡੀ ਨਿੱਕੇ ਨਬੋਰ ਵਾਲੇ ਨੇ ਪਾਈ ਸੀ। ਉਧਰ ਜੱਗੂ ਹਾਕਮ ਵਾਲੀਏ ਦੇ ਦੋ ਜੱਫੇ। ਮੋਨੂ ਇਟਲੀ ਕਹਿੰਦਾ 1100 ਦੇ ਤੇ ਟੋਨੀ ਕਹਿੰਦਾ 1000 ਮੇਰਾ ਪਾ ਦੇ। ਲੈ ਵੀ ਅੰਬੇ ਨੋਟ ਰੱਖੀਂ, 2100 ਹੋ ਗਿਆ। ਇੰਦਰਪਾਲ ਬਾਜਵਾ ਜੀ ਨੋਟ ਰੱਖਿਓ। ਪਰ ਇਧਰਲੇ ਪਾਸੇ ਪੁਆਇੰਟ ਜਿਹੜਾ
ਮੇਰੇ ਵੀਰੋ ਚੱਕ ਕਲਾਂ ਵਾਲਾ, ਇੱਕ ਜੱਫਾ, ਹਰ ਇੱਕ ਜੱਫਾ ਮੇਰੇ ਵੀਰੋ। ਉਹ ਕਹਿੰਦੇ ਰਮਨ ਸਰਪੰਚ ਵੱਲੋਂ 1000 ਹੈ ਤੇ ਬਿੱਲਾ ਸਰਪੰਚ ਸਟਾਮਕੋਟ, ਗੋਰਾ ਕਹਿੰਦਾ ਅਮਰੀਕਾ ਵਾਲਾ, ਅਮਨ ਕਹਿੰਦਾ ਅਮਰੀਕਾ ਵਾਲਾ, ਮੋਂਟੀ ਕਹਿੰਦਾ ਵੀ ਦੋ ਜੱਫੇ ਜੱਗੂ ਦੇ ਮੇਰੇ ਵੱਲੋਂ ਵੀ 2000 ਦੇ ਕਰ ਦੇ। ਉਹ ਗੱਲਾਂ ਟਿਕਾਣੇ ਲੱਗਦੀਆਂ ਮੇਰੇ ਮਿੱਤਰੋ। ਸਿਰਾ, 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 ਹਾਕਮ ਵਾਲੀਆ ਜੱਗਾ, ਜੱਗੂ, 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 ਜੱਗੂ। ਕਿ ਜੱਟ ਦੇ ਟਿੱਬਿਆਂ ਦੇ ਵਿੱਚ ਗੇਮ ਤੇਰੇ। ਆਹ ਰੇਡ ਵੀ ਮੇਰੇ ਵੀਰੋ ਸ਼ੇਖਰ ਅਮਰੀਕਾ ਵੱਲੋਂ 1000 ਦੀ ਹੈ। ਇਹ ਐਕਸ਼ਨਾਂ ਵਾਲੀ ਮਸ਼ੀਨ, ਦਬੁਰਜੀ ਵਾਲਾ ਦੀਪ ਹੈ। ਹਿੱਕ ਦੇ ਉੱਤੇ ਮੇਰੇ ਵੀਰੋ ਹੁਕਮ ਦਾ ਯੱਕਾ ਖਣਵਾਇਆ ਹੋਇਆ ਹੈ ਕਿ ਇੱਕੀ ਦੁੱਕੀ ਕੀ ਕਰਨੀ, ਯੱਕਾ ਹੋਣਾ ਚਾਹੀਦਾ ਹੈ। ਯਾਰ ਭਾਵੇਂ ਇੱਕ ਹੋਵੇ, ਪੱਕਾ ਹੋਣਾ ਚਾਹੀਦਾ ਹੈ।
ਵੱਡੇ ਐਲਾਨ, ਵੱਡੇ ਐਲਾਨ ਹੋ ਗਏ ਨੇ। ਆ ਦੀਪ ਦੀਆਂ ਦੋ ਕਬੱਡੀਆਂ, ਇੱਕੋ ਕਬੱਡੀ ਤੇ ਬੱਬੂ ਦੇ ਨਾਲ ਸਾਬੀ ਮਨਸੂਰਪੁਰ ਵਾਲੇ ਇਟਲੀ ਤੋਂ ਆਏ, ਇਟਾਲੀਅਨ ਸ਼ਹਿਰ ਤੋਂ ਚੱਲ ਕੇ ਆਏ ਨੇ। ਲੈ ਵੀ ਦੀਪ ਦਬੁਰਜੀ ਦੀ ਇੱਕੋ ਕਬੱਡੀ ਅਗਲੀ।
ਆ 1000 ਜਿਹੜਾ ਜੀ ਰਾਜੂ ਤੋਂ ਪੁੱਜਦਾ ਕਰ ਦਿਓ।
ਇੱਕ ਮਿੰਟ ਯਾਰ, ਮੇਰੀ ਬੇਨਤੀ ਮੈਂ।
ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਈਂ ਭੂਲਪੁਰ ਜੀ ਪੁੱਜੇ ਨੇ, ਉਹਨਾਂ ਦਾ ਇੱਥੇ ਪੁੱਜਣ ਤੇ ਤਹਿ ਦਿਲੋਂ ਧੰਨਵਾਦ ਹੈ। ਸਾਡੇ ਬਈ ਸੰਨੀ ਹੁਣੀਂ ਜਾਣਕਾਰੀ ਦੇ ਰਹੇ ਨੇ।
ਇੱਕ ਮਿੰਟ ਜੀ, ਪਲੀਜ਼, ਇੱਕ ਮਿੰਟ ਮੈਚ ਰੋਕਿਓ। ਬਾਈ, ਬੁਲਾਰੇ ਦੋ ਨੇ ਤੇ ਪੈਸੇ ਆਪਾਂ ਟਰਨ ਬਾਈ ਟਰਨ ਬੋਲ ਸਕਦੇ ਆ। ਜੇ ਕਿਸੇ ਦੇ ਪੈਸੇ ਵੱਧ ਬੋਲੇ ਗਏ ਨਾ, ਬਾਅਦ ਚ ਜੇਬਾਂ ਉਹਨਾਂ ਨੇ ਸਾਡੀਆਂ ਫੋਲਣੀਆਂ। ਇਹ ਰਿਕਵੈਸਟ ਹੈ ਬੱਗਾ ਜੀ, ਤੁਸੀਂ ਵੀ ਨੋਟ ਕਰੋ। ਜੇ ਤਾਂ ਟਰਨ ਬਾਈ ਟਰਨ ਪੈਸੇ ਲਵਾਉਣੇ, ਆਪਾਂ ਸਾਰਿਆਂ ਦੇ ਬੋਲਾਂਗੇ, ਜੇ ਤੁਸੀਂ ਰਾਜ਼ੀ ਤਾੜੀ ਮਾਰ ਦਿਓ, ਕਿਉਂਕਿ ਇਹ ਪਲੇਅਰਾਂ ਦੇ ਘਰ ਕਬੱਡੀ ਦੇ ਸਿਰ ਤੇ ਚੱਲਦੇ ਨੇ। ਇੱਕ ਮਿੰਟ ਧਾਮੀ ਸਾਹਿਬ, ਮੈਚ ਰੋਕਿਓ, ਕਿਉਂਕਿ ਕੋਚ ਇੰਦਰਪਾਲ ਬਾਜਵਾ ਜੀ ਇੱਕ ਪਾਸੇ ਜੰਡ, ਬਾਅਦ ਚ ਬੁਲਾਰੇ ਬੋਲਦੇ ਨੇ ਤੇ ਫਿਰ ਉਹਨਾਂ ਕੋਲ ਪੈਸੇ ਲੈਣੇ, ਪੈਸੇ ਸਾਰਿਆਂ ਦੇ ਬੋਲਾਂਗੇ, ਪਰ ਦੋਵਾਂ ਬੁਲਾਰਿਆਂ ਲਾਗੇ ਟਰਨ ਬਾਈ ਟਰਨ ਪੈਸੇ ਬੋਲੇ ਜਾਣਗੇ, ਨੋਟ ਕਰੋ।
ਸਹੀ ਗੱਲ ਹੈ ਜੀ। ਆਹ ਵੇਖ, ਇਹਦਾ ਹੁਣ ਟਾਈਮ ਲੱਗਿਆ ਹੈ। ਤਾਜ ਲੁਬਾਣਾ ਪੁੱਜਿਆ ਅਮਰੀਕਾ ਵਾਲਾ। ਇਸ ਵੀਰ ਦਾ ਵੀ ਇੱਥੇ ਪੁੱਜਣ ਤੇ ਧੰਨਵਾਦ ਹੈ। ਸ਼ੇਖਰ ਹੁਣੀਂ, ਅਮਨ ਹੁਣੀਂ, ਭਰਾਵਾਂ ਦੇ ਨਾਲ ਬਹੁਤ ਪਿਆਰ ਹੈ, ਰਿੰਕੂ ਜੱਗੀ ਉਹਨਾਂ ਦੇ ਨਾਲ। ਆਹ ਦੂਜੀ ਪੈਣ ਲੱਗੀ ਆ ਮੇਰੇ ਵੀਰੋ 1000 ਦੀ। ਤੇ 1000 ਰੁਪਈਆ ਅਮਰੀਕਾ ਵੱਲੋਂ।
ਉਧਰ ਸੋਨੂ ਗੋਰਾ ਕਹਿੰਦਾ ਕਿ ਬੁਲਟ ਦੀਆਂ ਦੋ ਕਬੱਡੀਆਂ 1100 ਦੀਆਂ।
ਆਹ ਰੇਡ ਤੋਂ ਬਾਅਦ ਲਵਾਵਾਂਗੇ, ਕਿਉਂਕਿ 2000 ਦੀ ਦੂਜੀ ਤੇ ਆਖਰੀ ਪੈਣ ਲੱਗੀ ਹੈ। ਉਹ ਗੱਲਾਂ ਟਿਕਾਣੇ ਲੱਗਣੀਆਂ ਮੇਰੇ ਮਿੱਤਰੋ, ਬੁਲਟ ਦੀ ਦੂਜੀ ਤੇ ਆਖਰੀ 2000 ਦੀ। ਮਨਜੀਤ ਫਰਾਸ ਜੋਨ ਕੋਤੜੇ ਹੁਣੀਂ, ਬਿੱਲੇ ਸਰਪੰਚ ਨਾਲ ਵੱਲੋਂ ਤੇ ਸ਼ੇਖਰ ਅਮਰੀਕਾ ਵੱਲੋਂ 1000। ਲੈ ਵੀ ਸ਼ੇਖਰ, 1000 ਰੁਪਈਆ।
ਉਧਰ ਬੱਬੂ ਸਾਡਾ ਭਰਾ ਤੇ ਸਾਬੀ ਢੀਲ ਨੂੰ ਦੀਪ ਦਾ 1000 ਰੁਪਈਆ ਪੁੱਜਦਾ ਕਰ ਦਿੱਤਾ। ਤਰਸੇਮ ਸਿੰਘ ਭੰਡਾਲ ਦੇ ਪੋਤਿਆ, ਨੋਟ ਕਰ ਲੈ, ਤੇਰੀਆਂ ਅਗਲੀਆਂ ਦੋ ਕਬੱਡੀਆਂ ਸੋਨੂ ਔਰ ਗੋਦਰੇ ਵਾਲਾ ਕਹਿੰਦਾ ਕਿ 1100 ਦੀਆਂ ਆਈਆਂ ਆ, 1100 ਮੈਨੂੰ ਪੁੱਜਦਾ ਕਰ ਦੋ, ਬੜੀ ਬੇਨਤੀ ਏ। ਪੈਸੇ ਨਾਲ ਨਾਲ ਦਿੱਤੇ ਜਾਣਗੇ। ਬੱਗਿਆ ਨੋਟ ਰੱਖੀਂ, ਪਰ ਇਧਰਲੇ ਪਾਸੇ ਦੀਪ ਰੋਡ ਜੀ ਭੱਜ ਚੁੱਕਿਆ ਤੇ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ। ਚੱਕ ਮਾਈਕ ਉੱਲਰ।
ਨਿੱਕਾ ਨੰਦੌਰ ਵਾਲਾ ਫਿਰ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਹੁਣ ਦੇਖੀਏ ਗੱਲਾਂ ਟਿਕਾਣੇ ਲੱਗਣੀ ਹੈ। ਇੱਧਰ ਕਹਿੰਦੇ ਦਿਨੇਸ਼ ਫੌਜੀ ਨੇ 500 ਦਾ ਵੱਡਾ ਮਾਣ ਪੁੱਜਦਾ ਕੀਤਾ, 1000 ਰੁਪਈਆ ਰਮਨ ਵੱਲੋਂ ਹੋਵੇਗਾ। ਬਾਈ ਜੀ, ਉਹ ਪਹਿਲੀ ਤੇ 1000 ਹੀ ਦੇਤਾ ਸੀ ਰਾਜੂ ਨੂੰ।
ਵੱਡਾ ਕਾਕਾ ਫੌਜੀ ਗਲੜੀ ਵਾਲਾ ਕਹਿੰਦਾ ਹੈ ਤੇ ਜੱਗੂ ਹਾਕਮ ਵਾਲੀ ਦਾ ਇੱਕੋ ਜੱਫਾ ਬੱਬੂ ਕਿੰਨੇ ਦਾ? 1000 ਦਾ ਹੋਵੇਗਾ। ਵੱਡਾ ਧਵਨ ਕਦੇ ਫੱਟੇ ਚੜ੍ਹ ਜੇ। ਹੈਲੋ, ਹੈਲੋ, ਬੱਗੇ ਵਿੱਚ ਚੱਲ ਜਾ। ਚੋਟੀ ਦਾ ਮੈਚ ਖੇਡਿਆ ਜਾ ਰਿਹਾ, ਪਰ ਇਧਰਲੇ ਪਾਸੇ ਵਾਹਿਗੁਰੂ, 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 ਵਾਹਿਗੁਰੂ। ਸੀਚੇ ਵਾਲੀ ਆ ਵਾਹਿਗੁਰੂ। ਉਹ ਜੱਫਾ ਭਰ ਗਿਆ। ਆ ਤਰਸੇਮ ਸਿੰਘ ਭੰਡਾਲ ਦੇ ਪੋਤੇ ਦੀ ਦੂਜੀ ਕਬੱਡੀ 1100 ਦੀ ਚੱਲੀ ਹੈ। ਵੱਡਾ ਧਵਨ ਵੱਡੇ ਚਰਚੇ ਨੇ, ਇਹਨੇ ਦੋ ਵਾਰੀ ਪਾਗੜੀਆਂ ਦੀ ਚੈਂਪੀਅਨਸ਼ਿਪ ਬੱਲੇ ਬੱਲੇ ਕਰਾਈ ਏ, ਇੱਕ ਥਾਰ ਜਿੱਤੀ ਏ। ਉਹ ਮੁੰਡਾ ਕਹਿੰਦੇ ਤਰਸੇਮ ਸਿੰਘ ਭੰਡਾਲ ਦਾ।
ਇਟਲੀ ਵੱਲੋਂ ਆ ਮੇਰੇ ਵੀਰੋ, 1100 ਦੀ ਕਬੱਡੀ ਦੂਜੀ ਤੇ ਆਖਰੀ ਪਵੇਗੀ। ਇਹ ਗੱਲਾਂ ਟਿਕਾਣੇ, ਬੁਲਟ ਬੁਲਟ ਅਰਸ਼ ਬੁੱਕਣ ਵਾਲੀਆ, ਉਹ ਪੀੜੀ ਗਲੀ 'ਚ ਹੋ ਗਏ ਟੱਕਰ, ਫੜ ਗਿਆ ਬਾਹੋਂ ਫੜ ਕੇ, ਭੱਜ ਜਾ ਭੱਜ ਜਾ ਮਿੱਤਰਾ ਹੁਣ ਟਕੂਏ ਤੇ।
ਆ ਵੀ ਧਰਮਿੰਦਰ, ਆ ਸੋਨੂ ਗੋਦਰੇ ਵਾਲਾ 1100 ਮੇਰੇ ਕੋਲ ਆ ਜਾ।
ਲੈ ਵੀ ਡਿੰਪਲ, ਇਧਰ ਤਾਜ ਲਵਾਣਾ ਅਮਰੀਕਾ ਵਾਲਾ ਆ ਪੁੱਜਿਆ, ਕਹਿੰਦਾ ਵੀ ਬੁਲਟ ਦੀਆਂ ਤਿੰਨ ਕਬੱਡੀਆਂ 100 ਡਾਲਰ ਦੀਆਂ ਪੈਣੀਆਂ। ਉਹ ਬੁਲਟ ਦੀਆਂ ਤਿੰਨ ਕਬੱਡੀਆਂ ਤਾਜ ਲਵਾਣੇ ਵੱਲੋਂ 100 ਡਾਲਰ ਦੀਆਂ ਪੈਣੀਆਂ ਹੁਣ ਨੈਕਸਟ ਵਾਲੀਆਂ ਮੇਰੇ ਮਿੱਤਰੋ। ਇੱਧਰ ਦੀਪ ਦੀਆਂ ਉਂਗਲਾਂ ਖੜੀਆਂ ਨੇ, ਛੋਟੇ ਦੀ ਕਬੱਡੀ ਪੈਂਦੀ ਆ ਵੱਡੇ ਬਾਈ।
ਇਧਰਲੇ ਪਾਸੇ ਮਹਿਮਦਵਾਲ ਦਾ ਛੋਟਾ ਕਬੱਡੀ ਪੈਂਦਾ, ਉਹ ਕਹਿੰਦਾ ਘੋੜੇ ਤੇ ਮੈਂ ਬਹਿਣਾ ਬੱਬੂ। ਕਾਕਾ ਗਲੜੀ ਵਾਲਾ ਕਹਿੰਦਾ ਉਹ ਜੱਗੂ ਦਾ ਇੱਕੋ ਜੱਫਾ 1000 ਦਾ। ਕਬੱਡੀ ਦਾ ਰੈਂਬੋ। ਇਧਰਲੇ ਪਾਸੇ ਬਿੱਲੀ, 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 ਬਿੱਲੀ।
ਬਿੱਲੀ, ਬਿੱਲੀ ਤੇ ਜੋਤਾ, ਬਿੱਲੀ ਤੇ ਜੋਤਾ, ਇੱਕੋ ਜਿਹੇ ਸਰੀਰ, ਇੱਕ ਨੇਜਾ ਇੱਕ ਤੀਰ, ਪੈਂਦੀ ਵੇਖ ਲੈ ਤਕਦੀਰ, ਰਾਜੇ ਖੇਲੇ ਆਣ ਕੇ।
ਇੱਥੇ ਰੱਖ। ਮੈਂ ਕਹਿੰਦਾ ਸਾਡੀ ਇਟਲੀ ਵਾਲਿਆ, ਤੇ ਬੱਬੂ ਆਪਾਂ ਇਹਨੂੰ ਦੇ ਦਈਏ ਆ ਪੈਸੇ, ਆ ਪੈਸੇ ਇਹਨੂੰ ਦੇ ਦਈਏ। ਆ ਫੜ ਅੰਬੇ, ਆ ਫੜ 2100 ਰੁਪਈਆ।
ਸਾਹਿਲ ਤੇ ਦੀਪ ਦੀ ਇੱਕ ਕਬੱਡੀ 1000 ਦੀ ਪੈਣੀ ਹੈ। ਥੋੜਾ ਥੋੜਾ ਪਿੱਛੇ ਹੋ ਜਾਈਏ ਜੀ।
ਇੱਕ ਬੇਨਤੀ ਹੈ ਭਾਈ, ਮਜਬੂਰੀ ਸਮਝੋ ਨਾ, ਇਦਾਂ ਦੀ ਚੀਜ਼ ਹੈ, ਬੰਦਾ ਰੱਜ ਨਹੀਂ ਸਕਦਾ। ਜਾਂ ਤਾਂ ਸਾਨੂੰ ਕਬੱਡੀ ਬੋਲ ਲਓ ਜਾਂ ਨਾ ਬੁਲਾ ਲਓ। ਕਿੰਨੇ ਕੁ ਵੀਰਾਂ ਨੇ ਪੈਸੇ ਚੱਕੀ ਹੈ ਕਿ ਵੀ ਮੇਰੀ ਬੇਨਤੀ, ਕਬੱਡੀ ਦੀ ਬੋਲੀ ਬਹੁਤ ਜ਼ਰੂਰੀ ਹੈ।
ਮੋਨੂ ਇਟਲੀ ਤੇ ਸਾਹਿਲ ਇਟਲੀ ਕਾਲੀ ਵੱਲੋਂ ਇੱਕ ਕਬੱਡੀ 1000 ਦੀ ਦਬੁਰਜੀ ਵਾਲੇ ਦੀਪ ਦੀ ਮੇਰੇ ਮਿੱਤਰੋ, ਔਰ ਚਾਰ ਜੱਫੀ ਚੋਟੀ ਦੇ।
ਤੇ
ਕਬੱਡੀ ਜੰਕਸ਼ਨ ਵਾਲਿਆਂ ਦੀ ਬਣੀ ਹੋਈ ਰੇਲ, ਹਟ ਜਾਓ ਪਿੱਛੇ ਚਾਚਾ ਜੀ।
ਹਾਂ, ਉਹ $100 ਦੀ।
ਪਹਿਲੀ ਤਾਜ ਲਵਾਣਾ ਅਮਰੀਕਾ ਵਾਲੇ ਸਾਈਂ ਭੂਲਪੁਰੀਆ ਕਿੱਥੇ? ਸਾਈਂ ਭੂਲਪੁਰੀਆ ਦਾ ਵੀ ਇੱਥੇ ਪੁੱਜੇ ਤੇ ਧੰਨਵਾਦ। ਆ ਤਰਸੇਮ ਸਿੰਘ ਭੰਡਾਲ ਦਾ ਪੋਤਾ, ਇਹਦਾ ਦਾਦਾ ਮਾਣ ਕਰਦਾ ਕਿ ਮੇਰੇ ਪੋਤੇ ਨੇ ਦੁਨੀਆ ਨੂੰ ਬਚਾਈ ਹੋਈ ਹੈ। ਸਰਪੰਚ ਸਾਹਿਬ ਦਲੀਲ ਜੀ, ਇਹਦਾ ਦਾਦਾ ਮਾਣ ਕਰਦਾ। ਉਹ ਤਰਸੇਮ ਸਿੰਘ ਭੰਡਾਲ ਦੇ ਪੋਤੇ ਦੀ ਤਾਜ ਲਵਾ ਰਿਹਾ, $100 ਦੀ ਪਹਿਲੀ ਸਫਲ ਹੋ ਗਈ ਹੈ।
ਜੋਨ ਕੋਟਲੇ ਉਹਨਾਂ ਦੀ ਜੱਗੀ ਉਹਨਾਂ ਦੇ ਨਾਲ ਮੇਰੇ ਵੀਰੋ ਵੱਡਾ ਪਿਆਰ ਹੈ ਜੋਨ ਤਾਜ ਬਾਈ ਦਾ। ਜਗਰਾਲ ਵਾਲਾ ਗੋਰਾ ਅਗਲੀ ਰੇਡ ਪਾਉਣ ਦੇ ਲਈ ਮੇਰੇ ਵੀਰੋ ਫੇਰ ਤਿਆਰ ਬਰ ਤਿਆਰ ਹੈ। ਹੁਣ ਦੇਖੀਏ ਕਿਹੜਾ ਜਾਫੀ ਅੱਗੇ ਵੱਧ ਕੇ ਜੱਫਾ ਲਾਉਂਦਾ ਹੈ। ਗਿੰਨੀ ਲੱਗਿਆ ਹੋ ਮਹਿਮਦ ਵਾਲੀਆ ਤੇ ਆਹ ਵੇਖੀਏ ਵੀ ਸੁਨਿਆਰਾ।
ਅਮਨ ਸੁਨਿਆਰਾ, ਅਮਨ ਸੁਨਿਆਰਾ ਤਲਵੰਡੀ ਚੌਧਰੀਆਂ ਪਿੰਡ, ਪਰ ਬੱਗਿਆ ਆਹ ਦੇਖ ਕਹਿੰਦਾ $100 ਦੀਆਂ ਤਾਜ ਮੈਂ ਪੈਣੀਆਂ ਨੇ। ਜੋਨ ਕਹਿੰਦਾ ਮੈਂ ਪਾਉਣੀਆਂ ਹੈ। ਮਨਜੀਤ, ਇਹ ਜਿੰਨਾ ਸਟਾਫ ਕੋਰ ਦੀ ਸਿੱਖ ਤਰਸੇਮ ਸਿੰਘ
$100 ਦੇ ਜੇ ਜੱਗੂ ਜੱਫਾ ਲਾਵੇਗਾ, ਰਿੰਕੂ ਜੱਗੀ ਕਹਿੰਦਾ 2000 ਮੇਰੇ ਵੱਲੋਂ, 2000 ਮੇਰੇ ਵੱਲੋਂ, ਆਹ 2000 ਮੇਰੇ ਵੱਲੋਂ।
ਇੱਕੋ ਇੱਕ।
ਇੱਧਰ ਵੇਖ ਅੱਜ।
ਇੱਕੋ ਕਬੱਡੀ, ਸਾਬੀ ਇਟਲੀ ਤੇ ਨਾਲ ਬੱਬੂ ਇਟਲੀ ਤੇ ਮਨਜੀਤ ਸ਼ੇਰਪੁਰਾ ਕਹਿੰਦਾ ਇੱਕੋ ਕਬੱਡੀ ਜਿਹੜੀ ਉਹ ਕਹਿੰਦੇ 1000 ਦੀ, 1000 ਦੀ ਹੈ। ਪਰ ਇਧਰਲੇ ਪਾਸੇ ਕਬੱਡੀ, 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 ਕਬੱਡੀ। ਪਰ ਪੁਆਇੰਟ
ਅਮਰੀਕਾ ਜੋਨ ਕੋਟਲਾ, ਮਨਜੀਤ ਫਰਾਂਸ ਤੇ ਜੱਗੀ ਲਵਾਣਾ ਕਹਿੰਦੇ ਵੀ ਜੱਗੂ ਦਾ ਇੱਕ ਜੱਫਾ 1000 ਦਾ, ਰਮਨ ਸਰਪੰਚ ਕਹਿੰਦਾ ਇੱਕ ਜੱਫਾ 1000 ਦਾ ਤੇ ਸ਼ੇਖਰ ਅਮਰੀਕਾ ਵਾਲਾ ਕਹਿੰਦਾ ਵੀ ਇੱਕ ਜੱਫਾ 1000 ਦਾ ਤੇ ਰਿੰਕੂ ਜੱਗੀ ਕਹਿੰਦਾ ਵੀ ਇੱਕ ਜੱਫਾ 2000 ਦਾ। ਬੱਲੂ USA।
ਉਹ ਘੋੜੇ ਦੇ ਵੀ ਲੱਗਦਾ।
ਇੱਕ ਮਿੰਟ।
ਹਾਂਜੀ, ਹਾਂਜੀ ਸਰ ਜੀ।
ਬੱਲੂ USA, Rishu USA। ਇਹ ਭਾਈ ਐਲਾਨ ਕਰਦੇ ਆ ਵੀ ਜੱਗੂ ਹਾਕਮ ਵਾਲੀਏ ਦੇ ਤਿੰਨ ਜੱਫੇ 10,000 ਦੇ।
ਇਹ ਮਾਨਸੇ ਤੋਂ ਚੱਲ ਕੇ ਆਇਆ ਕਬੱਡੀ ਦਾ ਰੈਂਬੋ, ਆਰਨਲਡ ਦੇ ਪਿੰਡਾਂ ਤੋਂ ਚੱਲ ਕੇ ਆਇਆ, ਸਿੱਧੂ ਮੂਸੇ ਵਾਲੇ ਦੇ ਪਿੰਡਾਂ ਤੋਂ ਚੱਲ ਕੇ ਆਇਆ। ਆਹ ਵੇਖ ਐਕਸ਼ਨ ਵਾਲੀ ਮਸ਼ੀਨ ਭੱਜ
ਉਹ ਵੱਡੇ ਬਾਈ $100 ਦੀ ਤੀਜੀ ਤੇ ਆਖਰੀ।
ਆਹ ਚੱਲਿਆ ਤਰਸੇਮ ਸਿੰਘ ਭੰਡਾਲ ਦਾ ਪੋਤਾ, ਆਹ ਕਹਿੰਦੇ ਪਿੰਡ ਪ੍ਰਸਿੱਧ ਕਰ ਦਿੱਤਾ ਖੀਰਾ ਵਾਲੀ ਮਨਜੀਤ। ਆਏ ਤਰਸੇਮ ਸਿੰਘ ਭੰਡਾਲ ਦਾ ਕਹਿੰਦੇ
$100 ਦੀ ਮੇਰੇ ਵੀਰੋ ਤੀਜੀ ਤੇ ਆਖਰੀ ਰੇਡ ਪੈ ਰਹੀ ਹੈ। ਲੈ ਵੀ ਹਾਕਮ ਵਾਲੀਆ ਲਾ ਤਿੰਨ ਜੱਫੇ, ਉਹ 10,000 ਦਿੱਤਾ ਜਾਣਾ। ਪਰ ਗੱਲਾਂ ਮੇਰੇ ਵੀਰੋ ਬੁਲਟ ਖੀਰਾ ਵਾਲੀ ਕਬੱਡੀ ਦਾ ਰੈਂਬੋ। ਧੱਕਾ, ਧੱਕਾ, ਧੱਕਾ। Rambo, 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 Rambo,
$100 ਫੜਾ ਦੇ ਅਮਰੀਕਾ ਵਾਲਿਆ ਤਾਜ, ਉਹ ਫੜਾ ਦੇ।
ਆਇਆ ਵੀ ਯਾਰ।
ਉਹ ਆਇਆ ਕਿਉਂ ਨਾ, ਮੈਂ ਕਹਿੰਦੇ ਨੇ ਗੱਲਾਂ ਟਿਕਾਣੇ ਲੱਗੀਆਂ ਹੋਈਆਂ ਨੇ। ਅਰੇ ਰੈਂਬੋ ਗਰਮ ਹੋ ਗਿਆ ਨੇ, ਇਹਨੇ ਅੱਧੇ ਹਾਲ ਤੇ ਪਤਾ ਨਹੀਂ ਕੀ ਕਰ ਦੇਣਾ। ਗੱਲਾਂ ਟਿਕਾਣੇ ਲੱਗੀਆਂ, ਵੱਡੇ ਚੜ੍ਹਦੇ ਨੇ। ਆਹ ਵੇਖ ਸੀਚੇ ਵਾਲੀਆ, ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਆ ਵਾਹਿਗੁਰੂ, ਵਾਹਿਗੁਰੂ।
ਇਹ ਦੀਪ ਮਠੱਡੇ ਦਾ ਚਹੇਤਾ ਨਿਊਜ਼ੀਲੈਂਡ ਤੋਂ ਰਹਿੰਦਾ।
ਹਾਂ, ਕੋਈ ਗੱਲ ਨਹੀਂ।
ਜੋਤਾ ਆ ਗਿਆ, ਚੱਕ ਲਾ ਮਾਈਕ। ਮਾਈਕ।
ਜੋਤਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਬੁੱਕਣ ਵਾਲੀਆ ਅਰਸ਼, ਬੁੱਕਣ ਵਾਲੀਆ ਅਰਸ਼, ਆ ਤੇਰੇ ਵਾਸਤੇ ਲਿਖ ਕੇ ਲੈ ਕੇ ਆਇਆ ਜਿਹੜੇ ਕਰਦੇ ਆ ਨਾ।
ਲਓ ਸਾਹਮਣੇ ਫੇਰ ਅਕਸ਼ਰਾਂ ਵਾਲੀ ਮਸ਼ੀਨ ਆ ਗਈ ਹੈ।
ਉਧਰ
ਇਧਰਲੇ ਪਾਸੇ ਅਕਸ਼ਰਾਂ ਵਾਲੀ।
ਉਹਨਾਂ ਵਾਸਤੇ ਹੀ ਕਹਿਣ ਲੱਗਿਆ ਕਿ ਗਲ ਲਾਏ ਜਿਹੜੇ ਸਾਲੇ ਗਲ ਪੈਣ ਲੱਗ ਗਏ, ਇੱਕੋ ਥਾਲੀ ਖਾ ਕੇ ਖਾਰ ਖਾਣ ਲੱਗ ਪਏ, ਇੱਕੋ ਥਾਲੀ ਖਾ ਕੇ ਖਾਰ ਖਾਣ ਲੱਗ ਪਏ। ਪਰ ਕੋਈ ਗੱਲ ਨਹੀਂ ਰਿੰਕੂ ਬਾਈ, ਦਬੀਦਾ ਨਹੀਂ ਹੁੰਦਾ, ਰੱਬ ਬੈਠਾ ਹੈ। ਉਹ ਭੋਲੇ ਸ਼ੰਕਰ ਬੜਾ ਬੇਅੰਤ ਹੈ।
ਚੋਟੀ ਦਾ ਮੈਚ ਖੇਡਿਆ ਜਾ ਰਿਹਾ, ਚੋਟੀ ਦੇ ਚਰਚੇ। ਬੁਲਟ ਦੀ ਇੱਕੋ ਕਬੱਡੀ, ਮਨਜੀਤ ਫਰਾਂਸ ਬਿੱਲਾ ਸਰਪੰਚ ਸਟਾਫ ਕੋਟ ਤੇ ਜੋਤੀ ਖੁੱਡਾ ਪ੍ਰਧਾਨ ਵੱਲੋਂ ਇੱਕੋ ਕਬੱਡੀ 1000 ਇਹਨਾਂ ਭਰਾਵਾਂ ਨੂੰ, 1000। ਸ਼ੇਖਰ ਅਮਰੀਕਾ ਤੇ ਲਾਡੀ ਅਮਰੀਕਾ ਤੋਂ ਹੋ ਗਿਆ। 2000 ਤੇ 1100 ਦੱਸੀਂ ਕਿਹਦੇ ਨੂੰ ਏ? ਉਹ ਵੀ ਦੱਸ ਦਿਓ।
1100 ਦੋ ਮੋਨੂ ਇਟਲੀ ਵਾਲਾ।
ਉਹ ਸੋਤਾ ਸੌ ਨੇ ਚੱਕ ਸਾਬੂ ਦੀ ਧਰਤੀ ਦਾ।
ਇੱਕ ਮਿੰਟ ਦੇਈਂ। ਹਾਂਜੀ। ਤੇਰੇ ਵੱਲੋਂ 1000 ਲੱਗਿਆ, ਮੇਰੇ ਵੱਲੋਂ 1100 ਲੱਗਿਆ, 2100 ਰੁਪਈਆ ਪਹਿਲਾਂ ਦਈਏ ਭਲਵਾਨ ਨੂੰ।
ਜਿਹੜੇ ਕੋਲ ਪੈਸੇ ਨਹੀਂ ਜਾਂਦੇ, ਉਹ ਨੋਟ ਕਰਿਓ। ਪਲੇਅਰਾਂ ਦੇ ਹੱਕ ਵਿੱਚ ਬਹੁਤ ਲੰਬੇ ਫਾੜਾ, 2000 ਦਾ ਜੱਫਾ, 1100 ਕਿੰਨੇ ਬੋਲਿਆ ਸੀ ਜੀ?
ਮੋਨੂ ਇਟਲੀ ਦੀ।
ਹਾਂ, ਉਹ ਵੀ ਕੋਈ ਦਾ ਕਰੋ, ਉਹ ਵੀ ਕੋਈ ਦਾ ਕਰੋ।
ਇਹ ਜੀ 1100 ਭਰਾ ਨੇ ਲਾਇਆ।
ਹਾਂ, ਸ਼ੇਖਰ ਕਹਿੰਦਾ ਜੱਫਾ ਲੱਗ ਗਿਆ। ਮੈਂ ਕਿਹਾ ਹੁਣ ਬੁਲਟ ਡੱਕਿਆ ਗਿਆ ਤੇ ਗੱਭਰੂ ਨੇ ਰੇਡ ਡੱਕ ਲਈ, ਅੱਗੇ ਸੁੱਟ ਕੇ ਕਿੱਕਰ ਦਾ ਮੋਸ਼ਾ। ਆਓ ਸਾਹਮਣੇ ਬਿੱਲੀ ਨਿੱਕਾ ਨੰਦੌਰ ਵਾਲਾ ਤੇ ਬਿੱਲੀ ਲੱਲੀਆਂ ਵਾਲਾ। ਇੱਕ ਗੱਲ ਦੱਸਾਂ ਜੀ ਸੰਗਤ ਨੂੰ, ਸੰਦੀਪ ਲੱਲੀਆਂ ਦੀ ਕਬੱਡੀ ਤੋਂ ਬਾਅਦ ਬਿੱਲੀ ਲੱਲੀਆਂ ਵਾਲੇ ਨੇ ਕਹਿੰਦੇ ਪਿੰਡ ਪ੍ਰਸਿੱਧ ਕਰ ਦਿੱਤਾ, ਉੱਚੀ ਛਾਲ ਬੜੀ ਪ੍ਰਸਿੱਧ ਹੋਈ ਕਬੱਡੀ ਦੇ ਉੱਤੇ। ਤਾਜ, ਦੱਸ ਕੀ ਕਹਿਣਾ ਚਾਹੁੰਦਾ? ਚੱਕ ਮਾਈ ਤੇ ਕਰ ਗੱਲ ਖੇਡ ਮੈਦਾਨ ਦੇ ਵਿੱਚ।
ਉਧਰ ਦੇਖੀਏ, ਤਾਜ ਕਹਿੰਦਾ ਵੀ ਇੱਕ ਜੱਫਾ 1000 ਦਾ ਕਰਦੇ ਜੱਗੂ ਹਕਮ ਵਾਲੀਏ ਦਾ। ਉਧਰ ਤਿੰਨ ਜੱਫੇ ਕਹਿੰਦੇ ਭਾਣਜਿਆਂ ਵੱਲੋਂ ਲੱਗੇ ਨੇ 10,000 ਦੇ, ਉਹ ਵੀ ਗੱਲਾਂ ਟਿਕਾਣੇ ਲਾ ਰਹੇ। ਤੇ ਰਮਨ ਸਰਪੰਚ ਵੀ ਕਹਿੰਦਾ ਇੱਕ ਜੱਫੇ ਦਾ 1000 ਦੇਣਾ ਹੈ। ਸਟਾਫ ਕੋਟੀਆ ਬਿੱਲਾ ਮਨਜੀਤ ਬਾਈ ਹੁਣੀਂ ਕਹਿੰਦੇ ਵੀ ਆਪਾਂ ਵੀ ਦੋ ਜੱਫਿਆਂ ਦਾ 2000 ਦੇਵਾਂਗੇ।
ਆਹ ਪਾਸੇ ਆ ਵੇਖ, ਉਹ ਸਿੰਬੋ, ਸਿੰਬੋ ਚੱਕੀਓ, ਵੇਖੋ ਜਰਾ ਗੁਰਦਿੱਤ ਲੱਗ ਗਿਆ। 21 ਨੂੰ ਇੱਟਾਂ ਬਾਜ਼ੀਆਂ ਪੈਣੀਆਂ 21 ਜਨਵਰੀ ਨੂੰ, 1.5 ਤੋਂ ਲੱਖ ਤੋਂ ਮੋਟਰਸਾਈਕਲ ਨਾਮ ਵਾਲੀਆ ਜੋਤਾ। ਪਰ ਇਧਰਲੇ ਪਾਸੇ ਕਬੱਡੀ ਦਾ ਰੈਂਬੋ, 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 ਜੱਗੂ, ਜੱਗੂ, ਬੱਗਿਆ, ਚੱਕ ਲਾ ਮਾਈਕ।
ਓ ਕਿਆ ਬਾਤ ਹੈ, ਪਰ ਜੋਤਾ ਤੇ ਜੋਤਾ ਹੀ ਹੈ ਕਿ ਉਦੋਂ ਮੱਲੋ ਮੱਲੀ ਬਣਦੇ ਨੇ ਵੈਰੀ ਜੱਟੀਏ, ਜਦੋਂ ਜੋਤਾਂ ਦੇ ਨਾਲ ਕੋਈ ਬੰਦਾ ਉੱਠਦਾ। ਕਿ ਤੇਰਾ ਕਾਹਦਾ, ਤੇਰਾ ਕਾਹਦਾ ਰੌਲਾ ਚੋਬਰਾ, ਕਿ ਗੱਭਰੂ ਦਾ ਗੱਭਰੂ ਦਾ ਰੌਲਾ ਮੁੱਛ ਦਾ ਹੈ। ਕਿ ਤੇਰਾ ਕਾਹਦਾ, ਤੇਰਾ ਕਾਹਦਾ ਰੌਲਾ ਚੋਬਰਾ, ਗੱਭਰੂ ਦਾ ਗੱਭਰੂ ਦਾ ਰੌਲਾ ਮੁੱਛ ਦਾ ਹੈ।
ਇਹ ਤਗੜਾ ਮੈਚ ਖੇਡਿਆ ਜਾ ਰਿਹਾ ਤੇ ਉਧਰਲੇ ਪਾਸੇ ਨਿੱਕਾ ਆ ਗਿਆ ਕਹਿੰਦੇ ਨੰਦੌਰ ਦੀ ਧਰਤੀ ਦਾ। ਆਹ ਵੀ ਮੁੰਡਾ ਇੱਕ ਸੀਜ਼ਨ ਨਿਊਜ਼ੀਲੈਂਡ ਦੀ ਧਰਤੀ ਤੇ ਖੇਡਿਆ। ਮੈਨੂੰ ਯਾਦ ਏ ਬੱਗਿਆ ਸੁੱਖੀ, ਤੈਨੂੰ ਵੀ ਯਾਦ ਹੋਣਾ ਵੀ ਚਾਚਾ ਜੀ ਆਹ ਮੁੰਡੇ ਦੀ ਚੋਣ ਟਾਂਡੇ ਰਾਮ ਸਿੰਘ ਦੇ ਕਬੱਡੀ ਕਲੱਬ, ਆਜ਼ਾਦ ਕਬੱਡੀ ਕਲੱਬ ਨਿਊਜ਼ੀਲੈਂਡ ਦੇ ਐਸਪੀ ਲਾਹੌਰੀ ਹੋਣਾਂ ਨੇ ਕੀਤੀ ਸੀ।
ਲਾਹੌਰੀਆ ਤੇ ਮੇਰੇ ਵੀਰੋ ਜੈਜ ਧਾਲੀਵਾਲ ਹੋਣਾਂ ਨੇ ਕੀਤੀ ਹੈ। ਇਹ ਨੰਦੌਰ ਵਾਲਾ ਨਿੱਕਾ ਇਸ ਸਾਲ ਦਾ ਸੀਜ਼ਨ ਨਿਊਜ਼ੀਲੈਂਡ ਖੇਡ ਕੇ ਮੁੜਿਆ ਬਾਈ।
ਔਰ 25 ਤੋਂ 26 ਤਰੀਕ ਜਰਨੈਲ ਹਰੀ ਸਿੰਘ ਨਲੂਆ ਢਾਡੇਵਾਲ ਦੀ ਧਰਤੀ ਤੇ ਵੱਡਾ ਕਬੱਡੀ ਕੱਪ ਹੋਣਾ।
ਆਹ ਰੇਡ ਦੇ ਉੱਤੇ ਸ਼ੇਖਰ ਅਮਰੀਕਾ ਵੱਲੋਂ 1000 ਲੱਗ ਗਿਆ। ਜੋਨ ਆਉਂਦਾ ਨਜ਼ਾਰਾ ਫੁੱਲ ਭੱਟੀਆਂ ਦੇ ਕੱਪ ਦਾ ਮੇਰੇ ਮਿੱਤਰੋ। ਅੱਜ ਮਨਜੀਤ ਸਪੈਸ਼ਲ ਤੌਰ ਤੇ ਆਇਆ ਬੇਗੋਵਾਲੀਆ, ਉਹ ਵੀ ਭਰਾ ਕਹਿੰਦੇ ਫਰਾਂਸ ਦੀ ਧਰਤੀ ਤੋਂ ਮੁੜਿਆ। ਇਧਰ ਦੀਪ ਦੀ ਕਬੱਡੀ ਦੇ ਉੱਤੇ ਵੱਜ ਗਈ ਵਿਸਲ, ਲਾਈਨ ਕੱਟ ਹੋ ਗਈ।
ਇਹ ਚਾਚਾ ਲੱਖਣ ਕੇ ਪੱਡੇ ਵਾਲਾ ਨਿਊਜ਼ੀਲੈਂਡ ਦੇ ਟਾਕਾਲਿੰਗ ਗਰਾਊਂਡਾਂ ਦੇ ਵਿੱਚ ਵਿਸਲਾਂ ਮਾਰ ਕੇ ਆਇਆ। ਉਹ ਪੁਆਇੰਟ ਰੇਡਰ ਦੇ ਖਾਤੇ 'ਚ ਆਇਆ। ਬੱਬੂ ਸੁਣ ਲੈਣੇ, ਰੁਕ ਜਾਓ ਜਰਾ। ਅਜੇ ਹਾਫ ਬਾਕੀ, ਸਾਰੇ ਦੀ ਸੁਣਾਂਗੇ। ਚੱਕ ਮਾਈਕ, ਜੋਤਾ ਮਹਿਮਦ ਵਾਲਾ ਆ ਗਿਆ।
ਜੋਤਾ, ਲੈ ਵੀ ਜੱਗੂ ਲਾ ਜੱਫਾ। ਅਮਰੀਕਾ ਵਾਲਾ ਸ਼ੇਖਰ ਕਹਿੰਦਾ 1000 ਦੇਣਾ ਹੈ। ਉਹ ਮਾਣ ਵੱਡੇ, ਮਾਣ ਸਨਮਾਨ ਵੱਡੇ, ਪਿਛਲੀ ਰੇਡ ਤੇ ਭੱਜ ਗਿਆ, ਪਰ ਹਾਕਮ ਵਾਲੀਏ ਕਹਿੰਦਾ ਇਸ ਵਾਰੀ ਨਹੀਂ ਭੱਜਣ ਦੇਣਾ। ਜੱਟ ਦੇ ਟਿੱਬਿਆਂ ਦੇ ਵਿੱਚ ਡੇਰੇ, ਉਹ ਲਈ ਫਿਰਦਾ ਕੌਡੀ ਨਾਲ ਫੇਰੇ, ਉਹ ਥਾਪੀ ਮਾਰ ਬਗਾਨੇ ਘੇਰੇ, ਕਿ ਬੰਬੀਹਾ ਬੋਲੇ, ਉਹ ਬੋਲੇ ਨਹੀਂ।
ਹੁਣ ਬੰਬੀ ਬੋਲੇ, ਉਹ ਮਾਨਸੇ ਵਾਲਾ ਜੱਟ ਕਹਿੰਦੇ ਜੱਫਾ ਲਾ ਗਿਆ। ਹਾਕਮ ਵਾਲੀਆ ਜੱਗੂ, ਉਹ ਆਰਨਕ ਦੇ ਪਿੰਡ ਵਾਲਾ ਬਲਵੀਰ ਸਿੰਘ ਸਰਪੰਚ ਸਾਹਿਬ, ਜੱਫਾ ਭਰ ਗਿਆ। ਇਹ ਕਾਕੇ ਫੌਜੀ ਨੂੰ ਤੇ ਕਾਲੇ ਨਮੀਨਾ ਨੂੰ ਅੰਬੇ ਵੱਲੋਂ ਇੰਦਰਪਾਲ ਬਾਜਵਾ ਜੀ, ਆ 1000 ਰੁਪਇਆ ਫੜ ਲਓ, ਬੜੀ ਬੇਨਤੀ ਹੋ। ਚੱਕ ਬਾਈ ਤੇ ਕਰ ਕਰ ਖੇਡ ਮੈਦਾਨ ਦੇ ਵਿੱਚ।
ਆਹ ਦੇਖੀਏ ਵੀ ਜਗਰਾਲ ਵਾਲੇ ਗੋਰੇ ਦੀ ਕਬੱਡੀ ਆ ਮੇਰੇ ਮਿੱਤਰੋ, ਕਿ ਘੋੜਿਆਂ ਦੇ ਉੱਤੇ ਆਹ ਦੇਖੀਏ ਵੀ ਕਬੱਡੀਆਂ ਜੱਫੇ ਲੱਗਦੇ ਵੱਡੇ ਬਾਈ। ਗੁਰਦਿੱਤ, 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 ਗੁਰਦਿੱਤ ਟਾਰਜਨ ਛੋਟਾ, ਆ ਛੋਟਾ ਗੁਰਦਿੱਤਾ ਤੇ ਗੋਰਾ ਜਗਰਾਲ।
ਆ ਭੱਜ ਰਿਹਾ, ਗੱਲਾਂ ਟਿਕਾਣੇ ਲੱਗੀਆਂ, ਵੱਡੇ ਚਰਚੇ ਨੇ। ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਸਾਈ ਭੂਰਪੁਰੀਏ ਦਾ ਵੱਡਾ ਧੰਨਵਾਦ, ਸੈਮ ਟੈਟੂ ਵਾਲਾ ਦਾ ਵੀ ਵੱਡਾ ਧੰਨਵਾਦ ਕਰੋ, ਵੱਡੇ ਚਰਚੇ।
ਆ ਸਮਾਂ ਹੋ ਗਿਆ ਜੀ।
ਅੱਧਾ।
ਹਾਫ ਸਮਾਂ ਹੋ ਗਿਆ ਜੀ, ਹਾਫ ਸਮੇਂ ਦੇ ਸਕੋਰ ਪਹਿਲਾਂ ਬੋਲ ਲੈਣ ਦਿਓ, ਕੋਈ ਗੱਲ ਨਹੀਂ, ਸਾਰਿਆਂ ਨੂੰ ਮੌਕਾ ਦਿੱਤਾ ਜਾਊ ਪੈਸੇ ਵਟਾਉਣ ਦਾ।
ਡਰੋਨ ਵੇਖ ਕਿੱਧਰ ਨੂੰ ਜਾਂਦਾ।
ਹਾਂ, ਰਾਜੂ ਗੜਦੀਵਾਲ ਦਾ ਮਾਣ ਤੇ ਸਨਮਾਨ ਜਿਹੜਾ ਮੋਟਰਸਾਈਕਲ ਦੇ ਨਾਲ ਕੀਤਾ ਜਾਣਾ ਹੈ। ਪਰ ਨੰਬਰ ਦੱਸੀਏ, ਸੁੱਖੀ, ਨੰਬਰ ਦੱਸੀਂ ਮੇਰਾ ਭਰਾ।
ਨੰਬਰ।
ਸੁੱਖੀ ਵੀਰ ਜੀ।
ਧੰਨਵਾਦ। ਨੋਟ ਕਰੋ, 14 ਤਰੀਕ ਨੂੰ ਦਾਸ ਦੇ ਪਿੰਡ ਰੌਣਕਾਂ ਲੱਗਣੀ ਹੈ। 17 ਤਰੀਕ ਫਤਿਹਗੜ੍ਹ ਬਿਆਸ ਲਾੜੀ ਔਰ 20 ਤੋਂ 21 ਜਨਵਰੀ ਹਾਜੀਪੁਰ ਦੇ ਲਾਗੇ ਕਰਕੇ ਸਿੱਬੋ ਚੱਕ ਪਿੰਡ ਸ਼ਹੀਦ ਬਾਬਾ ਦੀਪ ਸਿੰਘ ਸਿੱਬੋ ਚੱਕ ਦੀ ਧਰਤੀ ਤੇ 1.5 ਤੇ ਲੱਖ ਦੀ ਟੀਮਾਂ ਭਿੜਨਗੀਆਂ ਔਰ ਬੈਸਟਾਂ ਨੂੰ ਮੋਟਰਸਾਈਕਲ ਹੋਣਗੇ, ਨੋਟ ਕਰ ਲਓ। ਤੇ ਇਸੇ ਤਰ੍ਹਾਂ 25 ਤੇ 26 ਢਾਡੇ ਗੜਵਾਲ ਦੇ ਵਿੱਚ। ਬੱਗਾ ਜੀ, ਇੱਕ ਮਿੰਟ ਦਿਓ, ਜਰਨੈਲ ਹਰੀ ਸਿੰਘ ਨਲੂਆ ਸਪੋਰਟ ਕਲੱਬ ਨੂੰ।
ਨੰਬਰ ਬੋਲਣੇ ਯਾਰ।
31 ਤੇ 1 ਫਰਵਰੀ ਜਿਹੜੀ ਉਹ ਰੈਲੀ ਦੇ ਕਬੱਡੀ ਕੱਪ ਦੀ ਹੈ। 5 ਫਰਵਰੀ ਬੇਗੋਵਾਲ, 6, 7 ਟਾਂਡਾ ਰਾਮਸਰ ਤੇ 1 ਤੇ 2 ਮਾਰਚ ਹੰਡਵਾਲ ਦਾ ਮੇਲਾ। ਹਾਂਜੀ, ਕੈਰੀ ਔਨ ਜੀ।
21 ਨੰਬਰ ਨੇ ਮੇਰੇ ਵੀਰੋ ਸ਼ਾਹਕੋਟ ਲਾਈਨ ਦੇ, ਵੇ ਆਫ ਪਲੈਂਟੀ ਨਿਊਜ਼ੀਲੈਂਡ ਨਵਾਂ ਸ਼ਹਿਰ ਦੇ 23.5। ਦੋ ਨੰਬਰ ਜਿਹੜੇ ਹੈ ਉਹ ਹੋਲਡ ਨੇ, ਨੋਟ ਕਰਿਓ ਮੇਰੇ ਭਰਾ। ਰਾਜੂ ਗੜਦੀਵਾਲ ਆਵੇਗਾ ਜੀ, ਰਾਜੂ ਗੜਦੀਵਾਲ।
ਪਹਿਲਾਂ ਮੋਟਰਸਾਈਕਲ।
ਪਹਿਲਾਂ ਮੋਟਰਸਾਈਕਲ ਲੈ ਕੇ ਆਈਏ।
ਸੁਣਾਂਗਾ, ਸਾਰਿਆਂ ਦੀ ਸੁਣਾਂਗਾ, 1 ਮਿੰਟ ਦੇ ਦਿਓ।
ਇੱਕ ਵਿਸ਼ੇਸ਼ ਸਨਮਾਨ, ਹਾਂ, ਇੱਕ ਵਿਸ਼ੇਸ਼ ਸਨਮਾਨ ਜਿਹੜਾ ਰਿੰਕੂ ਜੱਗੀ ਕਹਿੰਦਾ ਵੀ ਆਪਾਂ ਗਰਾਊਂਡ ਦੇ ਵਿੱਚ ਰੱਖ ਕੇ ਜਾਣਾ ਹੈ, ਪਰ ਛੱਡ ਕੇ ਉਹਦੇ ਲਈ ਜਾਣਾ ਹੈ ਜਿਹੜੇ ਭਰਾ ਨੇ ਸਾਡੇ ਕੱਪ ਦੇ ਲਈ ਬਾਹਰੋਂ ਪੈਸੇ ਰੋਕੇ ਹੈ, ਪੋਸਟਾਂ ਰੋਕੀਆਂ ਹੈ।
ਲੱਤਾਂ ਖਿੱਚੀਆਂ,
ਉਹਦਾ ਸਨਮਾਨ ਆਪਾਂ ਜਦੋਂ ਮੇਲਾ ਖਤਮ ਹੋ ਗਿਆ ਗਰਾਊਂਡ 'ਚ ਛੱਡ ਜਾਂਗੇ ਤੇ ਅੱਗੇ ਲੈ ਜੇ। ਉਧਰ 31 ਜਨਵਰੀ ਹੋਣੀ ਹੈ ਮੇਰੇ ਵੀਰੋ ਕਲੇਰ ਕਲਾਂ ਦੇ ਖੇਡ ਮੇਲੇ ਦੀ। ਸਾਡੇ ਬਾਈ ਮੰਨੂ ਕਲੇਰ ਆਸਟ੍ਰੇਲੀਆ, ਗੋਪੀ ਕਲੇਰ ਆਸਟ੍ਰੇਲੀਆ, ਸੁੱਖਾ ਕਲੇਰ ਆਸਟ੍ਰੇਲੀਆ, ਪ੍ਰਭ ਰੰਧਾਵਾ ਆਸਟ੍ਰੇਲੀਆ, ਸੁਰਿੰਦਰ ਖਹਿਰਾ ਆਸਟ੍ਰੇਲੀਆ, ਰਾਜਾ ਲਾਲੋਵਾਲ ਆਸਟ੍ਰੇਲੀਆ, ਗੋਪੀ ਸੰਧੂ ਤੇ ਸਾਬੀ ਕਲੇਰ ਹੁਣਾਂ ਵੱਲੋਂ ਸੱਦੇ ਲੱਗਿਆ ਮੇਰੇ ਵੀਰੋ, ਜਿੱਥੇ 1.25 ਲੱਖ ਦੇ ਲੱਖ ਲਈ ਕਬੱਡੀਆਂ ਪੈਣਗੀਆਂ, ਬੈਸਟਾਂ ਦੇ ਲਈ 911 ਟਿਕਟ ਹੋਣਗੇ। 31 ਜਨਵਰੀ ਕਲੇਰ ਕਲਾਂ ਦਾ ਖੇਡ ਮੇਲਾ, ਜਿੱਥੇ ਦਾਸ ਦਾ ਸਨਮਾਨ ਵੀ ਸੋਨੇ ਦੇ ਕੈਂਠੇ ਦੇ ਨਾਲ ਕੀਤਾ ਜਾਵੇਗਾ। ਤਹਿ ਦਿਲੋਂ ਧੰਨਵਾਦ।
ਓਏ ਅਮਨ ਰੋਜੀ ਦਾ ਕਿਹਨੂੰ ਕਿਹਨੂੰ ਇੰਤਜ਼ਾਰ, ਤੇ ਉਹ ਕਾਹਦੀ ਜਵਾਨੀ ਜਿਹੜੀ ਅੜੀ ਨਾ ਕਰੇ। ਉਹ ਟੋਨੀ ਨੂੰ ਇੰਤਜ਼ਾਰ ਏ ਆ, ਤੇ ਉਹ ਕਾਹਦੀ ਜਵਾਨੀ ਸਰਪੰਚ ਰਣਵੀਰ ਸਿੰਘ ਜੀ, ਗੋਲਡੀ ਜੀ, ਜਿਹੜੀ ਅੜੀ ਨਾ ਕਰੇ। ਵਾਹਿਗੁਰੂ ਸੀਚੇ ਵਾਲੀ ਏ ਤਿੰਨ ਜੱਫੇ ਦੀਪ ਮਠੱਡਾ ਨਿਊਜ਼ੀਲੈਂਡ ਤੇ ਤਾਰੀ ਤਿਰੰਗੇ ਦੀ ਟੀਮ ਖੇਡੀ ਆਜ਼ਾਦ ਕੁਝ ਕੇ ਨਿਊਜ਼ੀਲੈਂਡ ਵਾਲਾ ਅਸਤੀਰ ਹੋਈ ਆ, ਕਹਿੰਦਾ 6 ਤੇ 7 ਨੂੰ ਪੁੱਜੋ ਸਾਰੇ ਟਾਂਡੇ ਰਾਮ।
ਉਧਰ ਮੋਂਟੀ ਭਰਾ ਸਾਡਾ ਅਮਰੀਕਾ ਵਾਲਾ।
ਇੱਕ ਮਿੰਟ ਜੀ।
ਅਮਨ ਅਮਰੀਕਾ ਤੇ ਗੋਰਾ ਅਮਰੀਕਾ, ਬਿੱਲਾ ਸਰਪੰਚ ਸਤਾਬ ਕੋਟੀਆ ਤੇ ਜੋਨ ਕੋਟੜਾ ਮਨਜੀਤ ਫਰਾਂਸ ਕਹਿੰਦੇ ਨੇ ਵੀ ਜੱਗੂ ਹਾਕਮ ਵਾਲੀਏ ਦੇ ਦੋ ਜੱਫੇ 5000 ਦੇ ਹੋਣਗੇ। ਹੁਣ ਇੱਕ ਭਾਣਜਿਆਂ ਵਾਲਾ 10,000 ਦਾ ਲੱਗ ਗਿਆ, ਰਹਿ ਗਏ ਦੋ ਜੱਫੇ, ਉਹ ਹੁਣ 10,000 ਦੇ ਨਹੀਂ ਇੰਦਰਪਾਲ ਬਾਜਵਾ ਜੀ, ਉਹ 15,000 ਦੇ ਲੱਗਣੇ ਆ ਹਾਕਮ ਵਾਲੀਏ ਜੱਗੂ ਦੇ। ਇਹ ਨੋਟ ਕਰਿਓ, ਇਹ ਪੈਸੇ ਆਪਣੇ ਕੋਲ ਹੀ ਰੱਖ ਲੈ ਮੇਰੇ ਵੀਰ, ਜਦੋਂ ਪੈਸੇ ਲੱਗ ਗਏ ਜੱਫੇ ਆਪਾਂ ਹਾਕ ਮਾਰ ਦੇਣੀ ਹੈ।
ਬੱਗਾ ਜੀ, ਇੱਕ ਮਿੰਟ ਦਿਓ। ਲਾਡੀ USA ਤੇ ਸੇਖਰ ਭਰਾ ਵੱਲੋਂ ਚਾਰੇ ਰੈਫਰੀਆਂ ਲਈ ਤੇ ਸੁੱਖੀ ਵੜਿੰਗ ਲਈ 5-500 ਦੇ ਵੱਡੇ ਮਾਨ ਸਨਮਾਨ ਹੋਏ ਨੇ ਚਾਰੇ ਰੈਫਰੀਆਂ ਲਈ ਤੇ ਸੁੱਖੀ ਲਈ, ਲਾਡੀ USA ਤੇ ਸੇਖਰ USA। Hello. Bagga Lalpur ਜੀ, ਬੱਗਾ ਲਾਲਪੁਰ, ਅੱਜ ਸਨਮਾਨ ਕਰਾ ਦਿਓ।
ਰਾਜੂ ਗਰਦੀਵਾਲ ਕਿੱਥੇ ਹੈ? ਇਹਦਾ ਵੀ ਬੜਾ ਜ਼ੋਰ ਲੱਗਦਾ ਖੇਡ ਮੇਲੇ ਦੇ ਲਈ। ਅੱਜ ਦਾ ਮਾਣ ਤੇ ਸਨਮਾਨ ਪਲੈਟੀਨਾ ਮੋਟਰਸਾਈਕਲ ਦੇ ਨਾਲ ਕੀਤਾ ਜਾ ਰਿਹਾ ਮੇਰੇ ਵੀਰੋ। ਲੈ ਵੀ ਰਾਜੂ, ਸ਼ੇਖਰ, ਗੇੜੀ ਅੱਜ ਸ਼ੇਖਰ ਤੋਂ ਮਰਵਾਉਣੀ ਹੈ ਨਾਲ ਹੋ ਕੇ।